ਹਾਂਜੀ ਸਟੂਡੈਂਟ, PSTET ਵਾਲੇ ਹੋ ਚਾਹੇ ਭਾਈ ਤੁਸੀਂ ਸੀਟੈਟ ਵਾਲੇ ਹੋ, ਸੋ ਇਹ ਕਲਾਸ ਉਹਨਾਂ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਰਹੂਗੀ ਵੀ ਅੱਜ ਵਾਲੀ। ਹਾਂ, ਸੋ ਭਾਈ ਜਿਨ੍ਹਾਂ ਨੇ ਸੀਰੀਅਸ ਹੋ ਕੇ PSTET ਦਾ ਪੇਪਰ ਕਲੀਅਰ ਕਰਨਾ ਹੈ, ਹਨਾ, ਹਾਂ, ਜਿਨ੍ਹਾਂ ਨੇ ਪੂਰੇ ਮਨ ਤੋਂ ਪੜ੍ਹਨਾ ਹੈ, ਸੋ ਇਹ ਕਲਾਸ ਉਹਨਾਂ ਵਾਸਤੇ ਖਾਸ ਤੌਰ ਤੇ, ਠੀਕ ਹੈ ਬਈ। ਸੋ ਭਾਈ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਜਿੰਨੇ ਵੀ ਤੁਸੀਂ ਆ ਚੁੱਕੇ ਹੋ, ਸੋ ਇੱਕ ਵਾਰੀ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਡੇਲੀ ਬੱਚੇ ਆਪਣੇ ਨਾਲ ਜੁੜਦੇ ਨੇ ਉਹ ਜੁੜ ਸਕਣ। ਕਿੰਨੇ ਜਣੇ ਸ਼ੋਅ ਹੋ ਰਹੇ ਵੀ? ਮੇਰੇ ਲਈ ਸਿਰਫ ਹਲੇ ਤੱਕ ਪੰਜ ਜਣੇ ਸ਼ੋਅ ਹੋਏ ਨੇ। ਹਾਂ, ਸੋ ਇੱਕ ਵਾਰੀ ਮੇਰਾ ਜੀ ਕਲਾਸ ਨੂੰ ਸ਼ੇਅਰ ਕਰ ਦਿਓ, ਜਿਹੜੇ ਬੱਚੇ ਤੁਹਾਡੇ ਦੋਸਤ ਮਿੱਤਰ ਡੇਲੀ ਕਲਾਸਾਂ ਜੁੜਦੇ ਨੇ ਉਹ ਜੁੜ ਸਕਣ, ਠੀਕ ਹੈ ਬਈ। ਹਾਂ, ਸੋ ਜਿਹੜੇ ਬੱਚੇ ਹਲੇ ਤੱਕ ਵੀ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ ਤੁਸੀਂ WhatsApp ਦੇ ਵਿੱਚ ਜੁਆਇਨ ਨਹੀਂ ਹੋਏ, ਤੁਸੀਂ ਇਹਨਾਂ ਦੇ ਵਿੱਚ ਜੁਆਇਨ ਹੋ ਸਕਦੇ ਹੋ। ਕਰਨਾ ਕੀ ਹੈ ਬਈ ਤੁਸੀਂ, ਹੂੰ ਨੈਟਵਰਕ ਪ੍ਰੋਬਲਮ ਇਸ਼ੂ ਹੈ ਨਾ। ਹਾਂ, ਠੀਕ ਹੈ ਬਈ। ਸੋ ਮੇਰੇ ਕੋਲੇ ਬਈ ਥੋੜਾ ਨੈਟ ਦੀ ਪ੍ਰੋਬਲਮ ਹੋ ਗਈ ਸੀ। ਸੋ ਠੀਕ ਹੈ, ਹੁਣ ਸਾਰਾ ਕੁਝ ਦੁਬਾਰਾ ਸਟਾਰਟ ਹੋ ਚੁੱਕਿਆ ਨਾ। ਓਕੇ, ਸੋ ਇਹਦੇ ਗਰੁੱਪ ਦੇ ਵਿੱਚ ਬਈ ਤੁਸੀਂ ਐਡ ਕਰਨ ਵਾਸਤੇ ਕੀ ਕਰਨਾ ਰਾਜੇ? ਤੁਸੀਂ ਆਪਣਾ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਹੇ ਤੁਸੀਂ ਪੇਪਰ ਵਨ ਵਾਲੇ ਹੋ, ਵਨ ਦਾ ਮਤਲਬ ਭਾਈ ਈਟੀਟੀ ਹੋ ਗਿਆ, ਡੇਲੀ ਬੋਲਦੇ ਆਪਾਂ ਹਨਾ ਈਟੀਟੀ। ਸੈਕੰਡ ਦਾ ਮਤਲਬ ਕੀ ਹੋ ਗਿਆ, ਜਿਹੜੇ ਚਾਹੇ ਤੁਸੀਂ ਬੀਐਡ ਵਾਲੇ ਹੋ, ਠੀਕ ਹੈ, ਜਿਹੜੇ ਬੱਚੇ ਈਟੀਟੀ ਵਾਲੇ ਨੇ ਪਲੱਸ ਬੀਐਡ ਵਾਲੇ ਨੇ, ਤੁਸੀਂ ਆਪਣੀ ਸਾਰੀ ਇਨਫੋ ਸਾਨੂੰ ਇਸ ਨੰਬਰ ਦੇ ਉੱਪਰ ਭੇਜ ਦੇਣੀ ਹੈ, ਠੀਕ ਹੈ ਵੀ। ਸੋ ਇਹ ਆਪਣੇ ਕੋਰਸ ਨੇ ਵੀ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਹੋ ਤੁਸੀਂ ਜ਼ਰੂਰ ਕਰੋ। ਪੱਚੀ ਸੌ ਦੇ ਵਿੱਚ ਸਿਰਫ ਤੁਹਾਨੂੰ ਪੇਪਰ ਵਨ ਵਾਲਾ ਈਟੀਟੀ ਵਾਲਾ ਮਿਲ ਰਿਹਾ ਤੇ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਰਿਹਾ ਐਸਐਸਟੀ ਪੰਜਾਬੀ ਬੀਐਡ ਵਾਲਾ ਫੁੱਲ ਕੋਰਸ, ਠੀਕ ਹੈ। ਇੰਨੀ ਘੱਟ ਫੀਸਾਂ ਦੇ ਉੱਪਰ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਜਿਹੜੇ ਕੋਰਸ ਆ ਕੋਈ ਵੀ ਅਵੇਲੇਬਲ ਨਹੀਂ ਕਰਵਾ ਰਿਹਾ। ਸੋ ਇਹਨਾਂ ਨੂੰ ਜ਼ਰੂਰ ਜੁਆਇਨ ਕਰਕੇ ਦੇਖੋ, ਠੀਕ ਹੈ ਬਈ। ਉਸ ਤੋਂ ਬਾਅਦ ਫਸਟ ਕੁਐਸਚਨ ਬਈ ਆ ਚੁੱਕਿਆ। ਫਸਟ ਕੁਐਸਚਨ ਦਾ ਕਰੋ ਬਈ ਆਨਸਰ। ਹੰਢਣਸਾਰ ਉਪਰੰਤ ਸ਼ਬਦ ਕਹਿੰਦੇ ਕਿਹੜੀ ਸ਼੍ਰੇਣੀ ਵਿੱਚ ਆਉਂਦਾ ਹੈ? ਹੰਢਣਸਾਰ, ਹੰਢਣਸਾਰ ਜਿਹੜੇ ਉਤਪੰਨ ਸ਼ਬਦ, ਉਤਪੰਨ ਦਾ ਮਤਲਬ ਕੀ ਹੁੰਦਾ ਹੈ? ਪੈਦਾ ਕੀਤਾ ਹੋਇਆ, ਠੀਕ ਹੈ ਬਈ। ਹੰਢਣਸਾਰ ਜਿਹੜੇ ਸ਼ਬਦ ਹੈ ਇਹ ਕਿਹੜੀ ਸ਼੍ਰੇਣੀ ਦੇ ਵਿੱਚ ਆਊਗਾ? ਸਾਰਥਕ ਦੇ ਵਿੱਚ ਆਊਗਾ ਜਿਹਦਾ ਕੋਈ ਅਰਥ ਨਿਕਲਦਾ, ਨਿਰਾਰਥਕ ਦੇ ਵਿੱਚ ਆਊਗਾ ਜਿਹਦਾ ਕੋਈ ਅਰਥ ਨਹੀਂ ਨਿਕਲਦਾ, ਸੰਬੰਧਕ ਦੇ ਵਿੱਚ ਆਊਗਾ ਜਿਹੜਾ ਦੋ ਚੀਜ਼ਾਂ ਨੂੰ ਆਪਸ ਦੇ ਵਿੱਚ ਜੋੜਦਾ, ਜਾਂ ਪਿਛੇਤਰ ਦੇ ਵਿੱਚ ਆਊਗਾ, ਠੀਕ ਹੈ ਬਈ। ਸੋ ਕਰੋ ਬਈ ਆਨਸਰ, ਬਹੁਤ ਸੋਹਣਾ ਕੁਐਸਚਨ ਹੈ, ਦੇਖਦੇ ਕਿੰਨੇ ਬੱਚੇ ਆਨਸਰ ਕੱਢ ਕੇ ਲੈ ਕੇ ਆਉਂਦੇ ਨੇ ਬਈ ਇਹਦਾ।
ਤੁਸੀਂ ਇੱਕ ਕੈਟਾਗਰੀ ਨੂੰ ਚੂਜ਼ ਕਰਨਾ ਹੈ, ਠੀਕ ਹੈ ਬਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਆਫਟਰਨੂਨ। ਜਿਹੜੇ ਲੇਟ ਆ ਰਹੇ ਹੋ ਜਾਂ ਪਹਿਲਾਂ ਆ ਚੁੱਕੇ ਹੋ ਬਈ, ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ ਰਾਜੇ। ਹਾਂ, ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਪਿਛੇਤਰ, ਠੀਕ ਹੈ ਵੀ। ਸਾਰਥਕ ਵੀ ਹੈਗਾ ਇਹ ਹੰਢਣਸਾਰ, ਹਨਾ, ਇਹਦਾ ਆਨਸਰ ਨਿਕਲਦੀ ਨਿਕਲਦਾ, ਠੀਕ ਹੈ। ਨਿਰਾਰਥਕ ਨਹੀਂ ਹੈਗਾ ਇਹ, ਇਹਦਾ ਅਰਥ ਨਿਕਲਦਾ। ਇਹ ਸੰਬੰਧਕ ਦੇ ਵਿੱਚ ਨਹੀਂ ਆਉਂਦਾ, ਇਹ ਵੀ ਗਲਤ ਹੈ, ਠੀਕ ਹੈ। ਸੋ ਇਹ ਕੀ ਬਣ ਸਕਦਾ ਹੈ? ਇਹ ਪਿਛੇਤਰ ਬਣ ਸਕਦਾ ਹੈ, ਕਿਉਂਕਿ ਹੰਢਣ ਆਪਣੇ ਆਪ ਦੇ ਵਿੱਚ ਪੂਰਾ ਸ਼ਬਦ ਹੈ, ਜਿਹੜਾ ਸਾਰ ਹੋ ਗਿਆ ਉਹ ਤੁਹਾਡਾ ਪਿੱਛੇ ਪਿਛੇਤਰ ਦੇ ਰੂਪ ਦੇ ਵਿੱਚ ਕੰਮ ਕਰ ਰਿਹਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਸ਼ੁੱਧ ਮੁਹਾਵਰਾ ਚੁਣੋ। ਸ਼ੁੱਧ ਮੁਹਾਵਰਾ ਕਿਹੜਾ ਹੈ? ਸਾਹ ਸੁੱਕਣਾ, ਸਾਹ ਰੁਕਣਾ, ਸਾਹ ਮੁੱਕਣਾ ਜਾਂ ਸਾਹ ਲੈਣਾ। ਚਾਰ ਆਪਸ਼ਨ ਵੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਮੁਹਾਵਰਾ, ਸਹੀ ਮੁਹਾਵਰੇ ਦੀ ਤੁਸੀਂ ਚੋਣ ਕਰਨੀ ਹੈ। ਕਰੋ ਬਈ ਆਨਸਰ। ਸੋ ਰਾਈਟ ਆਨਸਰ ਬਣੂਗਾ ਬਈ, ਸਹੀ ਹੋਇਆ ਆਪਣਾ ਪੰਜਾਬ, ਓਕੇ। ਸਹੀ ਆਨਸਰ ਬਣੂਗਾ ਭਾਈ ਤੁਹਾਡਾ ਇੱਕ ਸਹੀ, ਠੀਕ ਹੈ, ਸਾਹ ਸੁੱਕਣਾ। ਉਸ ਤੋਂ ਬਾਅਦ ਦੇਖੋ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਕਿਰਿਆ ਵਿਸ਼ੇਸ਼ਣ ਚਾਰ ਹੁੰਦੀਆਂ ਨੇ, ਪੰਜ ਹੁੰਦੀਆਂ ਨੇ, ਅੱਠ ਹੁੰਦੀਆਂ ਨੇ, ਸੱਤ ਹੁੰਦੀਆਂ, ਠੀਕ ਹੈ ਵੀ। ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਇੱਕ ਤਾਂ ਹੁੰਦੀ ਹੈ ਕਿਰਿਆ, ਠੀਕ ਹੈ, ਜਿਹੜੀ ਆਮ ਤੌਰ ਤੇ ਆਪਾਂ ਦੋ ਤਰ੍ਹਾਂ ਦੀ ਹੀ ਮੰਨਦੇ ਹਾਂ, ਠੀਕ ਹੈ, ਮੁੱਖ ਰੂਪ ਦੇ ਵਿੱਚ ਦੋ ਤਰ੍ਹਾਂ ਦੀ ਹੁੰਦੀ ਹੈ, ਪਰ ਜਿਹੜੀ ਜੇਕਰ ਉਹਦੀ ਕੈਟਾਗਰੀ ਦੇ ਹਿਸਾਬ ਨਾਲ ਆਪਾਂ ਦੇਖੀਏ ਤਾਂ ਉਹ ਪੰਜ ਤਰ੍ਹਾਂ ਦੀ ਹੁੰਦੀ ਹੈ, ਠੀਕ ਹੈ, ਜਿਹੜੀ ਸਿਰਫ ਕਿਰਿਆ ਹੁੰਦੀ ਹੈ। ਗੱਲ ਹੋ ਰਹੀ ਇੱਥੇ ਕਿਰਿਆ ਵਿਸ਼ੇਸ਼ਣ ਦੀ, ਕਿਰਿਆ ਦੇ ਨਾਲ ਨਾਲ ਵਿਸ਼ੇਸ਼ਤਾ ਵੀ ਦੱਸੀ ਜਾਂਦੀ ਹੈ। ਜਿਵੇਂ ਆਪਾਂ ਕਹਿ ਲਈਏ ਉਹ ਤੇਜ਼ ਦੌੜਦਾ ਹੈ, ਤੇਜ਼ ਕੀ ਹੋ ਗਿਆ? ਇੱਕ ਕਿਰਿਆ ਹੋ ਗਈ, ਆ ਸੌਰੀ, ਤੇਜ਼ ਕੀ ਹੋ ਗਿਆ? ਇੱਕ ਵਿਸ਼ੇਸ਼ਤਾ ਹੋ ਗਈ ਤੁਹਾਡੀ। ਜਿਹੜਾ ਦੌੜਦਾ ਗਾ ਉਹ ਕੀ ਹੋ ਗਈ? ਕਿਰਿਆ ਹੋ ਗਈ, ਠੀਕ ਹੈ ਵੀ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਅੱਠ। ਉਸ ਤੋਂ ਬਾਅਦ ਦੇਖੋ, ਕਹਿੰਦੇ ਮਾਝੀ ਕਿਸ ਖੇਤਰ ਦੀ ਭਾਸ਼ਾ ਹੈ? ਮਾਝੀ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਗੁਰਦਾਸਪੁਰ, ਫਰੀਦਕੋਟ, ਪਠਾਨਕੋਟ, ਪਟਿਆਲਾ ਜਾਂ ਸੰਗਰੂਰ। ਮਾਝੀ ਕਿਸ ਖੇਤਰ ਦੀ ਭਾਸ਼ਾ ਹੈ? ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਹੋ, ਗੁਰਪ੍ਰੀਤ ਕੌਰ, ਹਨਾ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਏ, ਅੰਮ੍ਰਿਤਸਰ ਅਤੇ ਤਰਨਤਾਰਨ ਸਾਹਿਬ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਵਿਚਾਰਾ ਐਵੇਂ ਮਾਰਿਆ ਗਿਆ, ਵਾਕ ਵਿੱਚ ਵਿਸ਼ੇਸ਼ਣ ਚੁਣੋ। ਇੱਕ ਵਾਕ ਦਿੱਤਾ ਹੋਇਆ ਆਪਾਂ ਨੂੰ, ਕਹਿੰਦੇ ਉਹ ਵਿਚਾਰਾ ਐਵੇਂ ਹੀ ਮਾਰਿਆ ਗਿਆ। ਹਾਂ, ਅੱਗੇ ਦੇ ਬਈ ਵਾਕ ਦੇ ਟੋਟੇ ਦੱਸੇ ਹੋਏ ਨੇ ਤੁਹਾਨੂੰ, ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਸੋ ਜੇਕਰ ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ, ਕੋਈ ਪ੍ਰੋਬਲਮ ਨਹੀਂ ਆ ਰਹੀ, ਤਾਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਸਾਰੇ ਬੱਚੇ ਵੀਡੀਓ ਨੂੰ ਪੋਜ਼ ਕਰਕੇ ਥੋੜ੍ਹਾ ਜਿਹਾ ਅੱਗੇ ਹੋ ਜਾ ਕਰੋ, ਠੀਕ ਹੈ। ਹਾਂ, ਮੇਰੇ ਨਾਲ ਨਾਲ ਚੱਲਣ ਦੀ ਕੋਸ਼ਿਸ਼ ਕਰੋ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਵਿਚਾਰਾ। ਉਸ ਤੋਂ ਬਾਅਦ ਦੇਖੋ, ਨੌਕਰਾਣੀ ਨੇ ਕਹਿੰਦੇ ਕੜਾਹੀ ਮਾਂਜਣੀ ਹੈ, ਵਾਕ ਦੇ ਵਿੱਚ ਸੰਬੰਧਕ ਕਿਹੜਾ ਹੋਊਗਾ? ਨੌਕਰਾਣੀ ਨੇ ਕਹਿੰਦੇ ਕੜਾਹੀ ਮਾਂਜਣੀ, ਵਾਕ ਦੇ ਵਿੱਚ ਸੰਬੰਧਕ ਕਿਹੜਾ ਹੋਊਗਾ? ਅੱਗੇ ਵਾਕ ਦੇ ਆਪਾਂ ਟੋਟੇ ਕਰਕੇ ਦੱਸੇ ਹੋਏ ਨੇ। ਸੋ ਰਾਈਟ ਆਨਸਰ ਬਣੂਗਾ ਭਾਈ ਤੇ ਇਹਦਾ ਤੁਹਾਡਾ ਡੀ, ਨੌਕਰਾਣੀ ਨੇ। ਜਿਹੜਾ ਨੰਨੇ ਨੂੰ ਲਾਵਾਂ ਨੇ ਸ਼ਬਦ ਆ ਨਾ, ਇਹ ਦੋ ਸ਼ਬਦਾਂ ਨੂੰ, ਦੋ ਚੀਜ਼ਾਂ ਨੂੰ ਆਪਸ ਦੇ ਵਿੱਚ ਜੋੜ ਰਿਹਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਮੈਨੂੰ ਬਹੁਤ ਦੁੱਧ ਚਾਹੀਦਾ ਹੈ, ਵਾਕ ਵਿੱਚ ਬਹੁਤਾ ਸ਼ਬਦ ਕੀ ਹੈ? ਮੈਨੂੰ ਬਹੁਤਾ ਦੁੱਧ ਚਾਹੀਦਾ ਹੈ, ਇੱਕ ਵਾਕ ਦਿੱਤਾ ਹੋਇਆ ਆਪਾਂ ਨੂੰ, ਇਸ ਵਾਕ ਦੇ ਵਿੱਚ ਜਿਹੜਾ ਬਹੁਤਾ ਸ਼ਬਦ ਉਹ ਕੀ ਹੈਗਾ? ਵਿਸ਼ੇਸ਼ਣ ਹੈ, ਸੰਖਿਆਵਾਚਕ ਵਿਸ਼ੇਸ਼ਣ ਹੈ, ਨਿਰਣਾਵਾਚਕ ਵਿਸ਼ੇਸ਼ਣ ਹੈ ਜਾਂ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਨਮਿਤਾ ਗੁਪਤਾ ਗੁੱਡ ਆਫਟਰਨੂਨ ਰਾਜੇ, ਕਹਿੰਦੇ ma'am how are you? I am fine ਰਾਜੇ, ਠੀਕ ਹੈ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੈ ਵੀ, ਸਾਰੇ ਜਣੇ ਹੀ ਤੁਸੀਂ ਵਧੀਆ ਹੋਵੋਗੇ। ਅੱਜ ਕੱਲ੍ਹ ਬਈ ਤੁਹਾਨੂੰ ਪਤਾ ਗਾ ਇੱਕ ਵਾਇਰਲ ਜਿਹੜਾ ਫੀਵਰ ਚੱਲ ਰਿਹਾ ਹਨਾ, ਸੋ ਆਪਣਾ ਤੇ ਆਪਣੀ ਫੈਮਿਲੀ ਦਾ ਪੂਰਾ ਤੁਸੀਂ ਧਿਆਨ ਰੱਖਣਾ, ਠੀਕ ਹੈ। ਇਹ ਸਮੱਸਿਆ ਬਹੁਤ ਜ਼ਿਆਦਾ ਵਧੀ ਹੋਈ ਹੈ। ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਬਹੁਤਾ ਸ਼ਬਦ ਕੀ ਹੁੰਦਾ ਹੈ। ਹੂੰ ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਮਿਣਤੀ ਵਾਚਕ ਕਿਰਿਆ ਵਿਸ਼ੇਸ਼ਣ, ਠੀਕ ਹੈ। ਬਹੁਤੇ ਦਾ ਮਤਲਬ ਕੀ ਹੋਊਗਾ? ਜਿਹਦੀ ਆਪਾਂ ਮਿਣਤੀ ਕਰ ਸਕਦੇ ਹਾਂ, ਬਹੁਤਾ, ਠੀਕ ਹੈ, ਵੀ ਇੰਨਾ ਚਾਹੀਦਾ ਮੈਨੂੰ। ਉਸ ਤੋਂ ਬਾਅਦ ਦੇਖੋ ਵੀ ਨੈਕਸਟ ਕੁਐਸਚਨ, ਕਹਿੰਦੇ ਸ਼ੁੱਧ ਮੁਹਾਵਰਾ ਚੁਣੋ, ਸ਼ੁੱਧ ਮੁਹਾਵਰਾ ਚੁਣੋ। ਉੱਠਦੇ ਮੂੰਹ ਵਿੱਚ ਵੇਸਣ ਦੇਣਾ, ਉੱਠਦੇ ਮੂੰਹ ਵਿੱਚ ਜੀਰਾ ਦੇਣਾ, ਉੱਠਦੇ ਮੂੰਹ ਵਿੱਚ ਮਿਰਚਾਂ ਦੇਣਾ ਜਾਂ ਉੱਠਦੇ ਮੂੰਹ ਵਿੱਚ ਅੰਬ ਦੇਣਾ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਇੱਕ ਸਹੀ ਆਪਸ਼ਨ ਨੂੰ ਚੂਜ਼ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਕਰੋ ਬਈ ਆਨਸਰ, ਕੀ ਆਨਸਰ ਹੋਵੇਗਾ? ਕੋਈ ਗੱਲ ਨਹੀਂ ਰਾਜੀ, ਐਂਡ ਤੇ ਸਾਰਿਆਂ ਦੇ ਮਾਰਕਸ ਦੇਖ ਕੇ ਜਾਵਾਂਗੇ, ਠੀਕ ਹੈ ਬਈ। ਹੂੰ ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਚਲੋ, ਸੋ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਉੱਠਦੇ ਮੂੰਹ ਦੇ ਵਿੱਚ ਜੀਰਾ ਦੇਣਾ। ਉਸ ਤੋਂ ਬਾਅਦ ਦੇਖੋ ਦੁਆਬੀ ਉਪਭਾਸ਼ਾ ਬੋਲੀ ਜਾਂਦੀ ਹੈ, ਦੁਆਬੀ। ਉਸ ਤੋਂ ਪਹਿਲਾਂ ਆਪਾਂ ਕੀਤਾ ਸੀ ਮਾਝੀ ਉਪਭਾਸ਼ਾ, ਠੀਕ ਹੈ ਬਈ। ਹੁਣ ਆ ਗਿਆ ਇੱਥੇ ਦੁਆਬੀ ਉਪਭਾਸ਼ਾ, ਇਹ ਕਿਹੜੇ ਏਰੀਏ ਦੇ ਵਿੱਚ ਬੋਲੀ ਜਾਂਦੀ ਹੈ? ਪਟਿਆਲਾ, ਅੰਮ੍ਰਿਤਸਰ, ਜਲੰਧਰ ਜਾਂ ਮਾਨਸਾ? ਸੋ ਪੰਦਰਾਂ ਜਣੇ ਸ਼ੋਅ ਹੋ ਰਹੇ ਹੋ ਵੀ, ਸਾਰੇ ਬੱਚੇ ਆਨਸਰ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਚਾਹੇ ਤੁਹਾਨੂੰ ਆਨਸਰ ਨਹੀਂ ਵੀ ਆਉਂਦਾ ਤਾਂ ਵੀ ਤੁਸੀਂ ਕੋਸ਼ਿਸ਼ ਕਰਕੇ ਦੇਖਿਆ ਕਰੋ, ਠੀਕ ਹੈ। ਸੋ ਕਲਾਸ ਨੂੰ ਸਾਰੇ ਜਣੇ ਇੱਕ ਵਾਰੀ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਤੱਕ, ਠੀਕ ਹੈ ਬਈ, ਤਾਂ ਕਿ ਹੋਰ ਬੱਚੇ ਵੀ ਆਪਣੇ ਨਾਲ ਜੁੜ ਸਕਣ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਜਲੰਧਰ। ਉਸ ਤੋਂ ਬਾਅਦ ਦੇਖੋ, ਕਹਿੰਦੇ ਜਿਹੜੇ ਸ਼ਬਦ ਵਾਕ ਦੇ ਵਿੱਚ ਇਕੱਲਿਆਂ ਹੀ ਹੋਰਨਾਂ ਸ਼ਬਦਾਂ ਨਾਲ ਸੰਬੰਧ ਦੱਸਣ। ਕਹਿਣ ਦਾ ਮਤਲਬ ਕੀ ਹੈ? ਉਹ ਸ਼ਬਦ ਜਿਹੜੇ ਵਾਕ ਵਿੱਚ ਇਕੱਲੇ ਹੀ ਹੋਰ ਸ਼ਬਦਾਂ ਨਾਲ ਸੰਬੰਧ ਦਰਸਾਉਣ ਜਾਂ ਦੱਸਣ ਵੀ ਸਾਡਾ ਇਹਨਾਂ ਨਾਲ ਕੋਈ ਸੰਬੰਧ ਹੈ, ਉਹਨਾਂ ਨੂੰ ਕੀ ਕਿਹਾ ਜਾਂਦਾ? ਮਿਸ਼ਰਿਤ ਸੰਬੰਧਕ ਹੁੰਦੇ ਨੇ ਉਹ, ਪੂਰਨ ਸੰਬੰਧਕ ਹੁੰਦੇ ਨੇ, ਅਪੂਰਨ ਹੁੰਦੇ ਨੇ ਜਾਂ ਸੰਯੁਕਤ ਸੰਬੰਧਕ ਹੁੰਦੇ ਨੇ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਦਸ ਨੰਬਰ ਕੁਐਸਚਨ ਤੇ।
ਕਰੋ ਬਈ ਆਨਸਰ। ਵੈਰੀ ਗੁੱਡ ਬਈ। ਹਾਂ, ਦਸ ਦਾ ਆਨਸਰ ਕਰੋ ਬਈ, ਬੀ ਬੀ ਬੀ, ਹਾਂ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਪੂਰਨ ਸੰਬੰਧਕ, ਠੀਕ ਹੈ। ਇੱਥੇ ਤੁਸੀਂ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਹੋਇਆ, ਜਿਹੜੇ ਬੱਚਿਆਂ ਨੂੰ ਕਈ ਵਾਰ ਆਨਸਰ ਲੱਭਣ ਦੇ ਵਿੱਚ ਕੋਈ ਮੁਸ਼ਕਿਲ ਹੁੰਦੀ ਹੈ ਨਾ, ਇੱਕ ਵਾਰੀ ਕੁਐਸਚਨ ਨੂੰ ਤੁਸੀਂ ਧਿਆਨ ਨਾਲ ਪੜ੍ਹਿਆ ਕਰੋ। ਨਹੀਂ ਇੱਕ ਵਾਰ ਨਹੀਂ ਪਤਾ ਲੱਗਦਾ, ਦੋ ਵਾਰ ਪੜ੍ਹ ਲਿਆ ਕਰੋ, ਠੀਕ ਹੈ। ਹਰ ਇੱਕ ਚੀਜ਼ ਦਾ ਜਿਹੜਾ ਤੁਹਾਡੇ ਕੁਐਸਚਨ ਦਾ ਆਨਸਰ ਹੁੰਦਾ, ਉਹ ਕੁਐਸਚਨ ਦੇ ਵਿੱਚ ਹੀ ਪਿਆ ਹੁੰਦਾ। ਜਿਵੇਂ ਹੁਣ ਇਹ ਪੁੱਛ ਰਹੇ ਨੇ, ਕਹਿੰਦੇ ਜਿਹੜੇ ਸ਼ਬਦ ਵਾਕ ਵਿੱਚ ਇਕੱਲਿਆਂ ਹੀ, ਕਹਿਣ ਦਾ ਮਤਲਬ ਕੀ ਹੈ, ਉਹ ਆਪਣੇ ਆਪ ਦੇ ਵਿੱਚ ਹੀ ਜਿਹੜਾ ਬੰਦਾ ਪੂਰਾ ਹੋਵੇ, ਜਿਹੜਾ ਸ਼ਬਦ ਆਪਣੇ ਆਪ ਦੇ ਵਿੱਚ ਹੀ ਪੂਰਾ ਹੋਵੇ, ਉਸ ਨੂੰ ਕਿਸੇ ਦੀ ਲੋੜ ਨਾ ਪਵੇ, ਇਕੱਲਾ ਹੀ ਸਾਰਾ ਕੁਝ ਕਰ ਲੇ, ਠੀਕ ਹੈ, ਉਹ ਹੋਰਾਂ ਨਾਲ ਕੀ ਸੰਬੰਧ ਦਰਸਾਉਣਗਾ? ਠੀਕ ਹੈ। ਸੋ ਉਹਦਾ ਤੁਹਾਨੂੰ ਕੁਐਸਚਨ ਦੇ ਵਿੱਚ ਹੀ ਆਨਸਰ ਮਿਲਿਆ ਪਿਆ। ਉਹਦਾ ਰਾਈਟ ਆਨਸਰ ਕੀ ਬਣੂਗਾ ਤੁਹਾਡਾ? ਪੂਰਨ, ਜਿਹੜਾ ਇਕੱਲਾ ਹੀ ਸਾਰਾ ਕੁਝ ਕਿਉਂ ਲੈ, ਉਹਨੂੰ ਕਿਸੇ ਦੀ ਲੋੜ ਨਹੀਂ, ਆਪਦੇ ਆਪ ਦੇ ਵਿੱਚ ਹੀ ਪੂਰਾ ਗਾ। ਉਸ ਤੋਂ ਬਾਅਦ ਦੇਖੋ, ਰੂਪ ਦੇ ਆਧਾਰ ਤੇ ਦੇ ਕਹਿੰਦੇ ਯੋਜਕ ਦੀਆਂ ਕਿੰਨੀਆਂ ਕਿਸਮਾਂ ਹਨ? ਰੂਪ ਦੇ ਆਧਾਰ ਤੇ ਦੋ ਹੁੰਦੀਆਂ ਨੇ, ਤਿੰਨ ਹੁੰਦੀਆਂ ਨੇ, ਚਾਰ ਹੁੰਦੀਆਂ ਨੇ ਜਾਂ ਪੰਜ ਹੁੰਦੀਆਂ ਨੇ? ਕਰੋ ਬਈ ਆਨਸਰ। ਰੂਪ ਦੇ ਆਧਾਰ ਤੇ ਯੋਜਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਨਵਨੀਤ ਕੌਰ, ਸਤਿ ਸ਼੍ਰੀ ਅਕਾਲ ਬਈ। ਕਰੋ ਬਈ ਆਨਸਰ। ਗਿਆਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਜੀ ਆਪਾਂ। ਗਿਆਰਾਂ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਹਾਂ, ਕਰੋ ਬਈ ਆਨਸਰ। ਸੋ ਰਾਈਟ ਆਨਸਰ ਬਣੂਗਾ ਇਹਦਾ ਤੁਹਾਡਾ ਏ, ਦੋ, ਠੀਕ ਹੈ ਬਈ। ਰੂਪ ਦੇ ਆਧਾਰ ਤੇ ਯੋਜਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਕਹਿੰਦੇ ਆਪੇ ਬਾਥੜੀਏ ਤੈਨੂੰ ਡੈਸ਼ ਅਖਾਣ ਪੂਰਾ ਕਰੋ। ਤੈਨੂੰ ਕੌਣ ਪਛਾਣੇ, ਤੈਨੂੰ ਕੋਈ ਨਾ ਪਛਾਣੇ, ਤੈਨੂੰ ਸੰਗਲਾਂ ਨਾਲ ਬੰਨੀਏ ਜੇ ਤੈਨੂੰ ਕੌਣ ਛੁਡਾਵੇ? ਠੀਕ ਹੈ, ਮੈਂ ਤੈਨੂੰ ਨਾਲ ਲਾ ਕੇ ਬੋਲਤਾ। ਚਾਰ ਆਪਸ਼ਨਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਇਸ ਅਖਾਣ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ ਵੀ ਕਿਹੜੀ ਆਪਸ਼ਨ ਇੱਥੇ ਸੈੱਟ ਬੈਠੂਗੀ, ਠੀਕ ਹੈ ਬਈ। ਹਾਂ, ਸੋ ਰਾਈਟ ਆਨਸਰ ਬਣੂਗਾ ਭਾਈ ਤੁਹਾਡਾ ਡੀ, ਆਪੇ ਬਾਥੜੀਏ ਤੈਨੂੰ ਕੌਣ ਛਡਾਵੇ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਸ਼ਬਦ ਮੁਸ਼ਕਿਲ ਦਾ ਸਮਾਨ ਅਰਥੀ ਨਹੀਂ ਹੈ? ਉਹ ਕਿਹੜਾ ਸ਼ਬਦ ਹੈ ਜਿਹੜਾ ਮੁਸ਼ਕਿਲ ਮੁਸ਼ਕਿਲ ਦਾ ਸਮਾਨ ਅਰਥੀ ਨਹੀਂ ਹੈਗਾ? ਕਠਿਨਾਈ ਹੈ, ਬਿਪਤਾ ਹੈ, ਔਖ ਹੈ ਜਾਂ ਸੌਖ ਹੈ? ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਵੈਰੀ ਗੁੱਡ ਬਈ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਠੀਕ ਹੈ। ਕਠਿਨਾਈ, ਬਿਪਤਾ ਤੇ ਔਖ ਇਹ ਮੁਸ਼ਕਿਲ ਦੇ ਹੀ ਸਮਾਨ ਅਰਥਕ ਸ਼ਬਦ ਨੇ, ਪਰ ਜਿਹੜੀ ਸੌਖ ਹੈ, ਇਹ ਖੁਸ਼ੀ ਹੋ ਗਈ, ਸੌਖ ਹੋ ਗਈ, ਹੈ ਨਾ, ਇਹ ਅਲੱਗ ਚੀਜ਼ ਹੋ ਗਈ। ਉਸ ਤੋਂ ਬਾਅਦ ਦੇਖੋ, ਗੁਣਵਾਚਕ ਵਿਸ਼ੇਸ਼ਣ ਚੁਣੋ। ਗੁਣਵਾਚਕ, ਸੁੰਦਰ, ਪੈਨ, ਕੁਰਸੀ, ਪੰਜ। ਗੁਣ, ਜਿਹਦੇ ਵਿੱਚ ਕੋਈ ਗੁਣ ਹੋਵੇ, ਠੀਕ ਹੈ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ। ਚੌਦਾਂ ਨੰਬਰ ਤੇ ਪਹੁੰਚ ਚੁੱਕੇ ਆਪਾਂ।
ਜਿਹੜੀ ਆਪਣੇ ਨੀਚੇ ਤਿੰਨ ਆਪਸ਼ਨ ਰਹਿ ਗਈਆਂ ਨਾ, ਪੈਨ, ਕੁਰਸੀ ਤੇ ਪੰਜ, ਇਹ ਨਿਰਜੀਵ ਚੀਜ਼ਾਂ ਨੇ, ਠੀਕ ਹੈ, ਇਹ ਨਿਰਜੀਵ ਚੀਜ਼ਾਂ ਨੇ। ਇੱਕ ਚੀਜ਼ ਹੋਰ ਵੀ ਇੱਥੇ, ਮੇਰੀ ਗੱਲ ਧਿਆਨ ਨਾਲ ਸੁਣਨਾ। ਮੰਨ ਕੇ ਚੱਲੋ ਤੁਹਾਨੂੰ ਇੱਥੇ ਇਹ ਦਿੱਤਾ ਹੁੰਦਾ ਪੈਨ ਦੀ ਥਾਂ ਤੇ ਅ ਸੁਨਹਿਰੀ ਪੈਨ, ਠੀਕ ਹੈ, ਜਾਂ ਸੋਨੇ ਦਾ ਪੈਨ। ਇਸ ਤਰ੍ਹਾਂ ਕੁਰਸੀ ਦੀ ਥਾਂ ਤੇ ਇੱਥੇ ਸਿੰਘਾਸਨ ਲਿਖਿਆ ਹੁੰਦਾ, ਠੀਕ ਹੈ। ਪੰਜ ਦੀ ਥਾਂ ਤੇ ਇੱਥੇ ਕੋਈ ਚੀਜ਼ ਹੋਰ ਹੁੰਦੀ ਨਾਲ, ਹਨਾ। ਹਾਂ, ਤਾਂ ਇਹ ਚੀਜ਼ਾਂ ਇਹਦੇ ਵਿੱਚ ਇਹਦਾ ਓਨਲੀ ਵਿਸ਼ੇਸ਼ਣ ਬਣ ਜਾਂਦੀਆਂ, ਠੀਕ ਹੈ ਬਈ। ਓਨਲੀ ਇਹ ਇਹਦਾ ਇਕੱਲਾ ਵਿਸ਼ੇਸ਼ਣ ਬਣ ਜਾਂਦੀ ਵੀ ਸੋਨੇ ਦਾ ਪੈਨ ਹੈ ਇਹ, ਸੋਹਣਾ ਗਾ ਇਹ, ਇਹ ਇਹਦੀ ਵਿਸ਼ੇਸ਼ਤਾ ਹੋ ਗਈ। ਕੁਰਸੀ ਹੈ ਭਾਈ, ਇਹ ਸਿੰਘਾਸਨ ਹੈ, ਇਹਦੀ ਵੀ ਇੱਕ ਵਿਸ਼ੇਸ਼ਤਾ ਹੋ ਗਈ, ਠੀਕ ਹੈ। ਪਰ ਜਿਹੜਾ ਸੁੰਦਰ ਹੈ, ਇਹ ਇੱਕ ਸੰਜੀਵ ਚੀਜ਼ ਹੈ। ਸੰਜੀਵ ਦਾ ਮਤਲਬ ਜਿਹ 'ਚ ਜਾਨ ਹੁੰਦੀ ਹੈ, ਠੀਕ ਹੈ। ਉਹ ਕਿਵੇਂ ਹੋ ਗਈ? ਗੁਣ, ਸੌਰੀ, ਗੁਣ ਦੀ ਗੱਲ ਕਰ ਰਹੇ ਹਾਂ ਆਪਾਂ। ਗੁਣ, ਗੁਣ ਦੇ ਵਿੱਚ ਇੱਕ ਜਾਨ ਹੁੰਦੀ ਹੈ, ਸੰਜੀਵ ਚੀਜ਼ ਦੇ ਵਿੱਚ ਆ ਗਿਆ ਉਹ। ਜੇ ਮੰਨ ਕੇ ਚੱਲੀਏ ਆਪਾਂ ਕਿਸੇ ਨੂੰ ਕਹਿ ਦਈਏ, ਜਿਵੇਂ ਆਪਾਂ ਖੁਦ ਨੂੰ ਕਹਿ ਲਈਏ ਵੀ ਮੈਂ ਬਹੁਤ ਸੋਹਣਾ ਹਾਂ, ਠੀਕ ਹੈ, ਇਹ ਮੇਰਾ ਇੱਕ ਗੁਣ ਹੈ, ਠੀਕ ਹੈ। ਜਾਂ ਆਪਾਂ ਇਹ ਕਹਿ ਲਈਏ ਵੀ ਉਸ ਇਨਸਾਨ ਦਾ ਸੁਭਾਅ ਬਹੁਤ ਚੰਗਾ ਹੈ, ਹਨਾ, ਵੀ ਉਹਦੀ ਇਹ ਇਹਦੇ ਇੱਕ ਉਸਦੇ ਵਿੱਚ ਇਹ ਇੱਕ ਚੰਗਾ ਗੁਣ ਆ, ਉਹ ਕਿਸੇ ਨੂੰ ਧੋਖਾ ਨਹੀਂ ਦਿੰਦਾ ਜਾਂ ਉਹ ਝੂਠ ਨਹੀਂ ਬੋਲਦਾ। ਇਹ ਮੈਂ ਸਮਝਾਉਣ ਦੀ ਕੋਸ਼ਿਸ਼ ਕਿਉਂ ਕਰਨੀ ਹੈ ਤੁਹਾਨੂੰ ਵੀ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਤੁਹਾਨੂੰ ਡਿਫਰੈਂਸ ਪਤਾ ਹੋਣਾ ਚਾਹੀਦਾ, ਠੀਕ ਹੈ। ਇਹ ਚੀਜ਼ਾਂ ਹੋ ਗਈਆਂ ਓਨਲੀ ਵਿਸ਼ੇਸ਼ਣ, ਠੀਕ ਹੈ, ਪਰ ਜਿਹੜਾ ਇਹ ਹੋ ਗਿਆ, ਇਹ ਇੱਕ ਗੁਣ ਹੋ ਗਿਆ, ਠੀਕ ਹੈ, ਤਾਂ ਕਰਕੇ ਇਹ ਏ ਆਪਸ਼ਨ ਬਣੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਵੇ ਆਸਾਨੀ ਕਨੌੜ ਝੱਲਣੀ, ਇਸ ਵਿਧੇ ਵਿੱਚ ਕਨੌੜ ਤੋਂ ਕੀ ਭਾਵ ਹੈ? ਇੱਕ ਵਾਕ ਦਿੱਤਾ ਹੋਇਆ ਆਪਾਂ ਨੂੰ, ਕਹਿੰਦੇ ਵੇ ਆਸਾਨੀ ਕਨੌੜ ਝੱਲਣੀ, ਇਹ ਵਾਕ ਦੇ ਵਿੱਚ ਜਿਹੜਾ ਕਨੌੜ ਸ਼ਬਦ ਆ ਉਹ ਕੀ ਹੈ? ਰੋਹਬ ਹੈ, ਘਬਰਾਹਟ ਹੈ, ਤਰੱਕੀ ਹੈ ਜਾਂ ਧਾਕ ਹੈ? ਹਾਂ, ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ, ਠੀਕ ਹੈ, ਕਰੋ ਬਈ ਆਨਸਰ। ਸੋ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਰੋਹਬ, ਠੀਕ ਹੈ। ਕਨੌੜ ਦਾ ਮਤਲਬ ਕੀ ਹੁੰਦਾ? ਰੋਹਬ ਹੁੰਦਾ, ਰੋਹਬ ਮਾਰਨਾ ਕਿਸੇ ਦੀ। ਤੋਕੜ ਮੱਝ ਦੇ ਗਾੜੇ ਦੁੱਧ ਨੂੰ ਜਾਂ ਬਿਨਾਂ ਪਾਣੀ ਤੋਂ ਦੁੱਧ ਨੂੰ ਕੀ ਆਖਦੇ ਹਨ? ਅਲੂਣਾ ਦੁੱਧ, ਦੁੱਧ ਨੇਕੜੂ ਜਾਂ ਬਹਿੜ ਦਾ ਦੁੱਧ। ਕਹਿਣ ਦਾ ਮਤਲਬ ਕੀ ਹੈ ਵੀ ਜਦੋਂ ਕੋਈ ਮੱਝ ਜਾਂ ਗਾਂ ਨੂੰ ਸੂਈ ਨੂੰ ਛੇ ਸੱਤ ਮਹੀਨੇ ਹੋ ਜਾਣ, ਹਨਾ, ਛੇ ਸੱਤ ਮਹੀਨੇ ਹੋ ਗਏ ਭਾਈ, ਇੰਨਾ ਟਾਈਮ ਹੋ ਗਿਆ, ਤਾਂ ਉਹਨੂੰ ਤੋਕੜ ਬੋਲਣ ਲੱਗ ਜਾਂਦੇ ਨੇ, ਠੀਕ ਹੈ। ਵੀ ਪਿੱਛੇ ਜਾ ਕੇ ਜਦੋਂ ਪਹਿਲਾਂ ਪਹਿਲਾਂ ਹੁੰਦਾ ਉਹ ਤਾਂ ਕਹਿੰਦੇ ਭਾਈ ਦੁੱਧ ਦਾ ਲੂ ਹੈ, ਠੀਕ ਹੈ। ਇਹ ਚੀਜ਼ਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਠੀਕ ਹੈ। ਚਾਹੇ ਆਪਾਂ ਸ਼ਹਿਰ ਦੇ, ਚਾਹੇ ਆਪਾਂ ਪਿੰਡ ਦੇ, ਆਪਾਂ ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਹੁੰਦਾ, ਪਰ ਸ਼ਹਿਰ ਦੇ ਨੂੰ ਚੀਜ਼ਾਂ ਦਾ ਘੱਟ ਪਤਾ ਹੁੰਦਾ, ਆਪਾਂ ਨੂੰ ਪਤਾ ਹੋਣਾ ਚਾਹੀਦਾ, ਠੀਕ ਹੈ, ਵੀ ਉਦੋਂ ਹੁੰਦਾ ਲੂਹਾ ਦੁੱਧ ਹੁੰਦਾ, ਪਰ ਜਿਹੜੇ ਛੇ ਸੱਤ ਮਹੀਨੇ ਹੋਏ ਨੇ ਫਿਰ ਉਹ ਦੁੱਧ ਬਾਖੜਾ ਹੋ ਜਾਂਦਾ, ਬਾਖੜਾ ਹੀ ਬੋਲਦੇ ਨੇ, ਠੀਕ ਹੈ, ਵੀ ਸੰਘਣਾ ਜ਼ਿਆਦਾ ਹੋ ਜਾਂਦਾ, ਠੀਕ ਹੈ ਬਈ। ਸੋ ਉਹ ਚੀਜ਼ ਦਾ ਰਾਈਟ ਆਨਸਰ ਬਣੂ ਤੁਹਾਡਾ ਸੀ, ਨੇਕੜੂ, ਠੀਕ ਹੈ, ਨੇਕੜੂ। ਉਸ ਤੋਂ ਬਾਅਦ ਦੇਖੋ, ਗੁੜ ਖੁਰਚਣ ਵਾਲੀ ਅਤੇ ਬਾਅਦ ਵਿੱਚ ਗੁੜ ਦੀਆਂ ਪੇਸੀਆਂ ਜਾਂ ਭੇਲੀਆਂ ਜਿਸ ਨਾਲ ਬਣਾਈਆਂ ਜਾਂਦੀਆਂ ਹਨ, ਉਸ ਨੂੰ ਕੀ ਆਖਦੇ ਹਨ? ਕਹਿਣ ਦਾ ਮਤਲਬ ਕੀ ਹੈ, ਜਦੋਂ ਗੁੜ ਬਣਾਇਆ ਜਾਂਦਾ, ਗੁੜ ਨੂੰ ਜਿਹੜੀ ਚੀਜ਼ ਨਾਲ ਖੁਰਚਦੇ ਨੇ, ਠੀਕ ਹੈ, ਤੇ ਬਾਅਦ ਦੇ ਵਿੱਚ ਜਿਹੜੀ ਗੁੜ ਦੇ ਲੱਡੂ ਜਿਹੇ ਬਣਾਉਂਦੇ ਨੇ ਭਾਈ, ਭੇਲੀਆਂ ਜਿਹੀਆਂ, ਉਹ ਜਿਹੜੀ ਚੀਜ਼ ਨਾਲ ਬਣਾਈਆਂ ਜਾਂਦੀਆਂ ਨੇ ਉਹਨੂੰ ਕੀ ਆਖਦੇ ਨੇ? ਖੁਰਚਣਾ, ਖੜਪਚਾ, ਖੌਂਚਾ ਜਾਂ ਕਟੋਲਾ? ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਸਾਰੇ ਬੱਚੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਰਾਜੇ, ਠੀਕ ਹੈ। ਸੋ ਜਿਹੜੀ ਸੱਭਿਆਚਾਰ ਵਾਲੀ ਚੀਜ਼ਾਂ ਨੇ ਨਾ, ਇਹਨਾਂ ਨੂੰ ਜ਼ਰੂਰ ਇੱਕ ਵਾਰੀ ਧਿਆਨ ਨਾਲ ਸੁਣ ਲਿਆ ਕਰੋ, ਠੀਕ ਹੈ। ਜਦੋਂ ਕੋਈ ਆਪਾਂ ਨੂੰ ਨਵੀਂ ਚੀਜ਼ ਮਿਲਦੀ ਹੈ ਨਾ ਸਿੱਖਣ ਵਾਸਤੇ, ਫਿਰ ਆਪਾਂ ਇਹ ਸੋਚਦੇ ਰਹਿੰਦੇ ਖੜੇ ਵੀ ਮੈਂ ਤਾਂ ਕਦੇ ਸੁਣਿਆ ਨਹੀਂ ਇਹ ਸ਼ਬਦ, ਹਨਾ, ਮੈਂ ਤਾਂ ਕਿਤੇ ਨਾ ਸੁਣਿਆ ਨਾ ਮੈंने ਦੇਖਿਆ, ਹਨਾ। ਇਹ ਸਾਰੀ ਚੀਜ਼ਾਂ ਦਾ ਰਾਜੇ ਆਪਾਂ ਨੂੰ ਪਤਾ ਹੋਣਾ ਚਾਹੀਦਾ, ਠੀਕ ਹੈ। ਇਹ ਆਪਣੇ ਪੁਰਾਣੇ ਸੱਭਿਆਚਾਰ ਦੇ ਸ਼ਬਦ ਨੇ ਜਿਹੜੇ ਅੱਜ ਕੱਲ੍ਹ ਅਲੋਪ ਹੋ ਚੁੱਕੇ ਨੇ ਬਿਲਕੁਲ, ਠੀਕ ਹੈ। ਕਿਉਂਕਿ ਅੱਜ ਕੱਲ੍ਹ ਕੀ ਹੋ ਚੁੱਕਿਆ, ਇੱਕ ਨਾ ਨਵਾਂ ਸ਼ਬਦ ਮਸ਼ਹੂਰ ਹੋਇਆ ਹੋਇਆ ਅੱਜ ਕੱਲ੍ਹ, ਪਤਾ ਕੀ ਹੈ ਉਹ? ਪਿੰਗਲਿਸ਼। ਪਿੰਗਲਿਸ਼ ਦਾ ਮਤਲਬ ਕੀ ਹੁੰਦਾ ਸਮਝਦੇ ਤੁਸੀਂ? ਇੰਗਲਿਸ਼ ਪਲੱਸ ਪੰਜਾਬੀ, ਠੀਕ ਹੈ, ਪਿੰਗਲਿਸ਼। ਕਹਿਣ ਦਾ ਮਤਲਬ ਕੀ ਹੁੰਦਾ, ਜਿਹੜੀ ਅੱਜ ਕੱਲ੍ਹ ਦੀ ਪੰਜਾਬੀ ਹੈ ਨਾ ਤਾਂ ਉਹ ਭਾਈ ਸਹੀ ਪੰਜਾਬੀ ਰਹੀ ਹੈ, ਠੀਕ ਹੈ, ਤੇ ਜਿਹੜੀ ਅੱਜ ਕੱਲ੍ਹ ਦੀ ਅੰਗਰੇਜ਼ੀ ਹੈ ਨਾ ਉਹ ਸਹੀ ਅੰਗਰੇਜ਼ੀ ਰਹੀ ਹੈ, ਠੀਕ ਹੈ। ਮਿਕਸਅਪ ਚੱਲ ਪਿਆ ਇਹਨਾਂ ਦਾ, ਮਿਕਸਅਪ ਚੱਲ ਪਿਆ, ਤਾਂ ਕਰਕੇ ਉਹ ਕੀ ਬਣ ਗਿਆ, ਇੰਗਲਿਸ਼ ਪਲੱਸ ਪੰਜਾਬੀ ਨੂੰ ਕੀ ਬੋਲਦੇ ਨੇ ਭਾਈ ਅੱਜ ਕੱਲ੍ਹ? ਮਿਕਸ ਪੰਜਾਬੀ, ਠੀਕ ਹੈ, ਪਿੰਗਲਿਸ਼ ਬੋਲਦੇ ਨੇ, ਠੀਕ ਹੈ। ਸੋ ਉਹਦੇ ਕਰਕੇ ਜਿਹੜੇ ਆਪਣੇ ਉਹ ਪੁਰਾਣੇ ਸੱਭਿਆਚਾਰ ਦੇ ਸ਼ਬਦ ਨੇ, ਉਹਨਾਂ ਨੂੰ ਆਪਾਂ ਬੋਲਣ ਲੱਗੇ ਸ਼ਰਮ ਮਹਿਸੂਸ ਕਰਦੇ ਵੀ ਨਾ ਇਹ ਨਹੀਂ ਆਪਾਂ ਬੋਲਦੇ। ਪੰਜਾਬੀ ਦੇ ਵਿੱਚ ਆਪਾਂ ਜੇਕਰ ਆਪਾਂ ਨੇ ਇੱਕ ਕਿਸੇ ਨਾਲ ਗੱਲ ਕਰ ਰਹੇ ਹਾਂ, ਉਹ ਗੱਲ ਦੇ ਵਿੱਚ ਘੱਟੋ ਘੱਟ ਆਪਾਂ ਵੀਹ ਤੋਂ ਲੈ ਕੇ ਤੀਹ ਤੱਕ ਸ਼ਬਦ ਆ ਜਿਹੜੇ ਆਪਾਂ ਅੰਗਰੇਜ਼ੀ ਦੇ ਯੂਜ਼ ਕਰ ਜਾਂਦੇ ਉਹਦੇ ਵਿੱਚ। ਜੇ ਮੈਂ ਵੀ ਕਰ ਜਾਂਦੀ, ਮੇਰੀ ਵੀ ਇਹ ਆਦਤ ਬਣ ਰਹੀ ਹੈ ਹੁਣ ਨਾ, ਮੈਂ ਪੰਜਾਬੀ ਪੜ੍ਹਾਉਂਦੇ ਪੜ੍ਹਾਉਂਦੇ ਤੁਹਾਨੂੰ ਵਿੱਚ ਹੀ ਅੰਗਰੇਜ਼ੀ ਮਾਰ ਜਾਂਦੀ ਹਾਂ। ਇਹ ਆਪਾਂ ਨਾ ਚਾਹੁੰਦੇ ਹੋਏ ਵੀ ਕਰ ਜਾਂਦੇ, ਕਿਉਂਕਿ ਜਿਹੜੀ ਆਪਣੀ ਸੁਸਾਇਟੀ, ਆਪਣਾ ਮਾਹੌਲ ਹੈ, ਉਹ ਇਸ ਤਰ੍ਹਾਂ ਦਾ ਬਣ ਚੁੱਕਿਆ, ਆਪਾਂ ਨੂੰ ਪਿਓਰ ਪੰਜਾਬੀ ਕਿਤੇ ਸੁਣਨ ਨੂੰ ਮਿਲਦੀ ਨਹੀਂ, ਠੀਕ ਹੈ। ਉਹਦੇ ਵਿੱਚ ਹੀ ਸਾਰਾ ਕੁਝ ਮਿਕਸਅਪ ਹੋਇਆ ਪਿਆ, ਤਾਂ ਕਰਕੇ ਜਿਹੜੀ ਆਪਣੀ ਭਾਸ਼ਾ ਗੀ, ਆਪਣੀ ਲੈਂਗੁਏਜ, ਆਪਣੀ ਜ਼ਬਾਨ ਆ, ਉਹ ਵੀ ਇਹਨਾਂ ਚੀਜ਼ਾਂ ਨੂੰ ਪਕੜਨਾ ਸ਼ੁਰੂ ਕਰ ਦਿੰਦੀ ਹੈ, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਖੌਂਚਾ, ਠੀਕ ਹੈ ਬਈ, ਖੌਂਚਾ। ਉਸ ਤੋਂ ਬਾਅਦ ਦੇਖੋ, ਪਟਵਾਰੀ ਦੇ ਬਹੀ ਖਾਤੇ ਨੂੰ ਕੀ ਆਖਦੇ ਹਨ? ਹੁਣ ਜਿਹੜਾ ਇੱਕ ਪਟਵਾਰੀ ਹੁੰਦਾ, ਉਹ ਆਮ ਤੌਰ ਤੇ ਆਪਣੇ ਸ਼ਹਿਰਾਂ ਦੇ ਵਿੱਚ ਨਹੀਂ ਚੱਲਦਾ, ਪਰ ਇਹ ਪਿੰਡਾਂ ਦੇ ਵਿੱਚ ਬਹੁਤ ਵੱਡਾ ਅਹੁਦਾ ਰੱਖਦਾ ਇਹ, ਠੀਕ ਹੈ। ਹਾਂ, ਜਿਹੜਾ ਇਹਨਾਂ ਲਵੇ ਬਹੀ ਖਾਤਾ ਹੁੰਦਾ ਨਾ, ਉਹਨੂੰ ਕੀ ਬੋਲਦੇ ਨੇ? ਵਾਹਣ, ਛਿਛਰਾ, ਖਸਰਾ ਜਾਂ ਖਨੌਤੀ? ਕਰੋ ਵੀ ਆਨਸਰ। ਚਾਰ ਆਪਸ਼ਨਾਂ ਨੇ ਵੀ, ਇਹਨਾਂ ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਉਲਟ ਹੋ ਚੁੱਕਿਆ, ਪਹਿਲਾਂ ਇੱਕੀ ਜਣੇ ਸੀ, ਹੁਣ ਇੱਕੀ ਤੋਂ ਬਾਰਾਂ ਹੋ ਗਈ, ਠੀਕ ਹੈ। ਜਿਹੜਾ ਪਹਿਲਾਂ ਏਕਾ ਪਿੱਛੇ ਸੀ ਦੋ ਦੇ, ਹੁਣ ਉਹ ਏਕਾ ਅੱਗੇ ਹੋ ਗਿਆ, ਹਨਾ। ਸਿੱਧਾ ਸਿੱਧਾ ਦਸ ਜਾਣੇ ਸੀ ਜਿਹੜੇ ਭਾਈ ਗੱਲਾਂ ਸੁਣ ਕੇ ਉੱਡ ਗਏ।
ਹਾਂ, ਸੋ ਕਰੋ ਬਈ ਆਨਸਰ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਆਹ ਸੌਰੀ ਬੀ, ਠੀਕ ਹੈ, ਛਿਛਰਾ। ਉਸ ਤੋਂ ਬਾਅਦ ਦੇਖੋ, ਰਸੋਈ ਘਰ ਵਿੱਚ ਕਹਿੰਦੇ ਚੁੱਲ੍ਹੇ ਦੇ ਉੱਤੇ ਧੂਏ ਦੀ ਨਿਕਾਸੀ ਲਈ ਕੀ ਬਣਾਇਆ ਜਾਂਦਾ ਹੈ? ਹੁਣ ਰਸੋਈ ਘਰ ਦੇ ਵਿੱਚ ਚੁੱਲ੍ਹੇ ਨੂੰ ਆਪਾਂ ਜਦੋਂ ਚੁੱਲ੍ਹਾ ਰੱਖਦੇ ਉਹਦੇ ਵਿੱਚ ਹਨਾ, ਉਹ ਧੂੰਆਂ ਬਾਹਰ ਕੱਢਣ ਵਾਸਤੇ ਜਿਹੜੇ ਕੋਈ ਚੀਜ਼ ਲਗਾਈ ਜਾਂਦੀ, ਉਹਨੂੰ ਕੀ ਬੋਲਦੇ ਨੇ? ਲੁੰਬੀ, ਲੋਬੀ, ਪਾੜਛਾ ਜਾਂ ਪਰਨਾਲ? ਕਰੋ ਬਈ ਆਨਸਰ। ਉੱਨੀ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆ ਬਈ, ਉੱਨੀ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਵੈਰੀ ਗੁੱਡ ਬਈ, ਸਾਰੇ ਬੱਚੇ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜਿਨ੍ਹਾਂ ਨੇ ਪੜ੍ਹਨਾ ਨਾ, ਮੈਂ ਹਰ ਵਾਰ ਇਹ ਚੀਜ਼ ਬੋਲਦੀ ਹੁੰਨੀ ਆ, ਜਿਹਨੇ ਪੜ੍ਹਨਾ ਹੁੰਦਾ ਨਾ ਉਹ ਬੱਚਾ ਦੋ ਸਟੂਡੈਂਟ ਵੀ ਪੜ੍ਹ ਲੈਣਗੇ, ਠੀਕ ਹੈ, ਚਾਹੇ ਖਾਲੀ ਕਲਾਸਰੂਮ ਪਿਆ ਹੈਗਾ, ਠੀਕ ਹੈ। ਇੱਕ ਖਾਸੀਅਤ ਹੈ ਇਹ, ਮੰਨ ਕੇ ਚਲੋ ਇਹ ਤੁਹਾਡਾ ਕਲਾਸਰੂਮ ਹੈ, ਇਹਦੇ ਵਿੱਚ ਤੁਸੀਂ ਸਿਰਫ ਦੋ ਸਟੂਡੈਂਟ ਹੋ, ਠੀਕ ਹੈ। ਜਿਹੜਾ ਭਾਈ ਉਹ ਟੀਚਰ ਆ, ਉਹਨੇ ਦਸ ਬੱਚਿਆਂ ਦੀ ਵੀ ਕਲਾਸ ਲਾਉਣੀ, ਉਹਨੇ ਚਾਲੀ ਦੀ ਵੀ ਲਾਉਣੀ ਹੈ ਭਾਈ, ਉਹਨੇ ਪੰਜਾਹ ਦੀ ਵੀ ਲਾਉਣੀ ਹੈ, ਉਹਨੇ ਦੋ ਦੀ ਵੀ ਲਾਉਣੀ ਹੈ, ਠੀਕ ਹੈ। ਉਹ ਦੋ ਨੂੰ ਵੀ ਪੜ੍ਹਾ ਕੇ ਵਗ ਜਾਊਗਾ ਜਿਹਨੇ ਪੜ੍ਹਨਾ। ਜਿਹਨੇ ਨਹੀਂ ਪੜ੍ਹਨਾ ਉਹਨੇ ਸੌ ਦੇ ਵਿੱਚ ਵੀ ਨਹੀਂ ਪੜ੍ਹਨਾ, ਠੀਕ ਹੈ, ਉਹਨੇ ਪੜ੍ਹਨਾ ਹੀ ਨਹੀਂ। ਇਸ ਕਰਕੇ ਆਪਾਂ ਕਿਸੇ ਦੇ ਪ੍ਰੈਸ਼ਰ ਨਹੀਂ ਦੇ ਸਕਦੇ। ਤੁਸੀਂ ਜਿੰਨੇ ਵੀ ਬੱਚੇ ਦੇਖਦੇ ਹੋ, ਆਪਦਾ ਧਿਆਨ ਨਾਲ ਸੁਣਿਆ ਕਰੋ ਕਲਾਸ ਨੂੰ, ਜਿਹਨੇ ਨਹੀਂ ਦੇਖਣੀ ਨਾ ਦੇਖਣ ਦਿਓ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਲੁੰਬੀ। ਉਸ ਤੋਂ ਬਾਅਦ ਦੇਖੋ, ਸੱਤ ਪਕਵਾਨੀ ਕਹਿੰਦੇ ਕਿਸ ਮੌਕੇ ਤੇ ਤਿਆਰ ਕੀਤੀ ਜਾਂਦੀ? ਵਿਆਹ ਸ਼ਾਦੀ ਸਮੇਂ, ਪਾਠ ਭੋਗ ਸਮੇਂ, ਮਰਗਤ ਦੇ ਭੋਗ ਸਮੇਂ ਜਾਂ ਵੱਡਾ ਕਰਨ ਸਮੇਂ? ਸੱਤ ਪਕਵਾਨ ਸੁਣਿਆ ਹੋਇਆ ਨਾ ਆਪਾਂ ਨੇ ਵੀ ਸੱਤ ਪਕਵਾਨ ਪਕਾਏ ਨੇ ਭਾਈ ਉਹਨਾਂ ਨੇ। ਪਕਵਾਨ ਦਾ ਮਤਲਬ ਖਾਣਾ ਹੀ ਹੁੰਦਾ। ਸੋ ਦਾ ਰਾਈਟ ਆਨਸਰ ਹੋਊਗਾ ਭਾਈ ਤੁਹਾਡਾ ਏ, ਵਿਆਹ ਸ਼ਾਦੀ ਸਮੇਂ, ਠੀਕ ਹੈ। ਉਸ ਤੋਂ ਬਾਅਦ ਦੇਖੋ, ਚਟਪਟੇ ਅਤੇ ਮਸਾਲੇਦਾਰ ਭੋਜਨ ਪੰਜਾਬੀਆਂ ਲਈ ਕਿਸ ਦੀ ਆਮਦ ਨਾਲ ਸ਼ੁਰੂ ਹੋਏ ਹਨ? ਕਹਿਣ ਦਾ ਮਤਲਬ ਕੀ ਹੈ, ਜਿਹੜੇ ਆਪਾਂ ਚਟਪਟੇ ਤੇ ਮਸਾਲੇਦਾਰ ਭੋਜਨ ਖਾਂਦੇ ਪੰਜਾਬ ਦੇ ਲੋਕ, ਇਹ ਕਿਹੜੇ ਲੋਕ ਲੈ ਕੇ ਆਏ ਸੀ ਆਪਦੇ ਨਾਲ, ਠੀਕ ਹੈ, ਕਿੰਨਾਂ ਦੇ ਆਉਣ ਨਾਲ ਇਹ ਸ਼ੁਰੂ ਹੋ ਗਏ ਪੰਜਾਬ 'ਚ? ਸਿੰਧੀ ਲੋਕਾਂ ਦੀ ਆਮਦ ਨਾਲ, ਈਰਾਨੀਆਂ ਦੀ ਆਮਦ ਨਾਲ, ਮੁਸਲਮਾਨਾਂ ਦੀ ਆਮਦ ਨਾਲ ਜਾਂ ਅਫਗਾਨੀਆਂ ਦੀ ਆਮਦ ਨਾਲ? ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਵੈਰੀ ਗੁੱਡ ਬਈ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਹਨਾ, ਹਾਂ ਕਰੋ ਬਈ ਆਨਸਰ। ਇੱਕੀ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆ। ਮੋਸਟਲੀ ਤੁਸੀਂ ਕੋਈ ਸੀ ਕਰ ਰਿਹਾ, ਕੋਈ ਏ ਕਰ ਰਿਹਾ ਹਨਾ। ਸੋ ਰਾਈਟ ਆਨਸਰ ਬਣੂਗਾ ਭਾਈ ਤੁਹਾਡਾ ਸੀ, ਮੁਸਲਮਾਨਾਂ ਦੀ ਆਮਦ ਨਾਲ, ਠੀਕ ਹੈ। ਮੁਸਲਮਾਨਾਂ ਦੀ ਆਮਦ ਨਾਲ ਹੀ ਕੀ ਹੋਏ ਨੇ, ਚਟਪਟੇ ਦੇ ਜਿਹੜੇ ਮਸਾਲੇਦਾਰ ਭੋਜਨ ਨੇ ਇਹ ਪੰਜਾਬੀਆਂ ਦੇ ਖਾਣ ਪੀਣ ਦੇ ਵਿੱਚ ਸਟਾਰਟ ਹੋ ਗਏ, ਠੀਕ ਹੈ। ਉਸ ਤੋਂ ਬਾਅਦ ਦੇਖੋ, ਸੂਤਰਾਧਾਰ ਕਹਿੰਦੇ ਦਾ ਸੰਬੰਧ ਹੈ। ਸੂਤਰਾਧਾਰ ਭੰਗੜੇ ਨਾਲ ਹੈ, ਗਿੱਧੇ ਨਾਲ ਹੈ, ਰੰਗਮੰਚ ਦੇ ਨਾਟਕ ਨਾਲ ਹੈ ਜਾਂ ਵਾਰ ਦੇ ਢੋਲਿਆਂ ਨਾਲ ਹੈ? ਸੂਤਰਧਾਰ, ਠੀਕ ਹੈ, ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਚਾਰੇ ਜਿਹੜੀਆਂ ਆਪਸ਼ਨਾਂ ਨੇ ਨਾ, ਉਹ ਨਾਚ ਗਾਣੇ ਨਾਲ ਸੰਬੰਧਿਤ ਨੇ ਹਨਾ। ਹਾਂ, ਕੋਈ ਸੀ ਕਰ ਰਿਹਾ, ਮੋਸਟਲੀ ਸੀ ਆ ਰਿਹਾ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਸੂਤਰਧਾਰ ਰੰਗਮੰਚ ਅਤੇ ਨਾਟਕ ਨਾਲ ਸੰਬੰਧਿਤ ਹੈ, ਠੀਕ ਹੈ ਬਈ ਇਹ।
ਚੁੱਲ੍ਹਾ ਨਿਉਣ ਤੋਂ ਕੀ ਭਾਵ ਹੈ? ਚੁੱਲ੍ਹੇ ਉੱਤੇ ਵੰਨ ਸਵੰਨੇ ਪਕਵਾਨ ਬਣਾਉਣਾ, ਵਿਆਹ ਦੇ ਮੌਕੇ ਖਾਣ ਪੀਣ ਲਈ ਰਸਦ ਤਿਆਰ ਕਰਨਾ, ਵਿਆਹ ਦੇ ਸਾਰੇ ਕੰਮ ਲਈ ਰੋਟੀ ਪਾਣੀ ਦਾ ਸੱਦਾ ਜਾਂ ਚੁੱਲ੍ਹੇ ਨੂੰ ਸ਼ਿੰਗਾਰਨਾ। ਚੁੱਲ੍ਹਾ ਨਿਉਂਦ ਤੋਂ ਕੀ ਭਾਵ ਹੈ? ਬਹੁਤ ਇੰਪੋਰਟੈਂਟ ਚੀਜ਼ ਹੈ ਹਨਾ, ਸੱਭਿਆਚਾਰ ਦਾ ਕੁਐਸਚਨ ਆ ਬਈ ਇਹ, ਆਪਾਂ ਨੂੰ ਪਤਾ ਹੋਣਾ ਚਾਹੀਦਾ। ਇਹ ਜ਼ਿਆਦਾਤਰ ਜਿਹੜੀ ਸ਼ਹਿਰਾਂ ਦੇ ਵਿੱਚ ਤਾਂ ਇਹ ਚੀਜ਼ਾਂ ਅਲੋਪ ਹੋ ਰਹੀਆਂ ਨੇ, ਪਰ ਪਿੰਡਾਂ ਦੇ ਵਿੱਚ ਹਾਲੇ ਵੀ ਵੇਖਣ ਨੂੰ ਮਿਲ ਰਹੀਆਂ ਨੇ, ਠੀਕ ਹੈ। ਉਹ ਵੀ ਕਿਤੇ ਕਿਤੇ ਜੀ ਰਹਿ ਗਈਆਂ, ਕਿਉਂਕਿ ਹੁਣ ਲੋਕਾਂ ਦੇ ਵਿੱਚ ਜਿਹੜੇ ਸਰੀਕੇ ਨੇ ਉਹ ਬਹੁਤ ਜ਼ਿਆਦਾ ਵੱਧ ਰਹੇ ਨੇ। ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਵਿਆਹ ਦੇ ਸਮੇਂ ਸਾਰੇ ਸਮੇਂ ਲਈ ਰੋਟੀ ਪਾਣੀ ਦਾ ਸੱਦਾ ਆਪਣੇ ਆਂਢ ਗੁਆਂਢ ਹੁੰਦੇ ਸੀ ਜਾਂ ਭਾਈ ਆਪਣੇ ਸਕੇ ਹੁੰਦੇ ਸੀ ਹਨਾ, ਉਹਨਾਂ ਨੂੰ ਉਹਨਾਂ ਵਾਸਤੇ ਇਹ। ਇਹਨਾਂ ਦੇ ਵਿੱਚੋਂ ਕਹਿੰਦੇ ਕਿਹੜਾ ਲੋਕ ਪਹਿਰਾਵਾ ਨਹੀਂ ਹੈ? ਲੋਕ ਪਹਿਰਾਵਾ ਸਲਵਾਰ ਕਮੀਜ਼, ਕੁੜਤਾ ਪਜਾਮਾ, ਪੈਂਟ ਕਮੀਜ਼ ਜਾਂ ਅਚਕਨ ਪਜਾਮੀ। ਕਰੋ ਬਈ ਆਨਸਰ। ਲੋਕ ਪਹਿਰਾਵਾ ਕਿਹੜਾ ਨਹੀਂ ਮੰਨਿਆ ਜਾਂਦਾ? ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਪੈਂਟ ਕਮੀਜ਼, ਠੀਕ ਹੈ। ਸਮੁੰਦਰ ਮੱਛੀ ਕੀ ਹੈ? ਫੁਲਕਾਰੀ ਕਲਾ ਦਾ ਨਮੂਨਾ ਹੈ, ਇੱਕ ਬਾਲ ਖੇਡ ਹੈ, ਇੱਕ ਗਹਿਣੇ ਦਾ ਨਾਮ ਹੈ, ਦਰੀ ਦੀ ਇੱਕ ਵੰਨਗੀ। ਦਰੀਆਂ ਸਮਝਦੇ ਹੋ, ਜਿਹੜੀ ਆਪਾਂ ਬਿਸਤਰੇ ਤੇ ਵਿਛਾ ਕੇ ਪੈਂਦੇ ਆ, ਠੀਕ ਹੈ। ਕਰੋ ਬਈ ਆਨਸਰ। ਹੂੰ ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬਈ ਬੀ, ਇਹ ਇੱਕ ਬਾਲ ਖੇਡ ਹੈ, ਠੀਕ ਹੈ, ਸਮੁੰਦਰ ਮੱਛੀ। ਵਰਵੇ ਮੀਂਹ ਕਾਲਿਆ ਅਸੀਂ ਗੁੱਡਾ ਗੁੱਡੀ ਸਾੜਿਆ ਗੀਤ ਦਾ ਸੰਬੰਧ ਕਿਸ ਨਾਲ? ਲੋਕ ਕਲਾਵਾਂ ਨਾਲ, ਲੋਕ ਵਿਸ਼ਵਾਸ ਨਾਲ, ਲੋਕ ਨਾਟ ਨਾਲ ਜਾਂ ਕਿਸੇ ਵਰਤ ਵਹਿਮ ਨਾਲ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਕਹਿੰਦੇ ਵਰਵੇ ਮੀਂਹ ਕਾਲਿਆ ਅਸਾਂ ਗੁੱਡੀ ਗੁੱਡਾ ਫੂਕਣਾ, ਫੂਕਣਾ ਜਾਂ ਫੂਕਿਆ, ਠੀਕ ਹੈ ਵੀ। ਸੋ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਲੋਕ ਵਿਸ਼ਵਾਸ ਨਾਲ। ਕਿਉਂ ਲੋਕ ਵਿਸ਼ਵਾਸ ਨਾਲ? ਕਿਉਂਕਿ ਜਦੋਂ ਮੀਂਹ ਨਹੀਂ ਪੈਂਦਾ ਹਨਾ, ਜਦੋਂ ਕਾਫੀ ਸਮੇਂ ਦੀ ਉਡੀਕ ਕਰ ਰਹੇ ਹੁੰਦੇ ਆਪਾਂ ਮੀਂਹ ਨਾ ਪਵੇ, ਫਿਰ ਉਹ ਹੁੰਦਾ ਨਾ ਆਪਣੇ ਵੀ ਭਾਈ ਇੱਕ ਗੁੱਡੀ ਬਣਾ ਕੇ ਸਾੜ ਕੇ ਆਉਂਦੇ ਸਾਰੇ ਜਿਹੜੇ ਪਿੰਡ ਦੇ ਲੋਕ ਇਕੱਠੇ ਹੋ ਕੇ ਹਨਾ, ਖਾਣ ਪੀਣ ਨੂੰ ਬਣਾਉਂਦੇ ਨੇ ਕੁਛ, ਠੀਕ ਹੈ, ਉਹ ਚੀਜ਼ ਹੈ ਇਹ। ਲੋਕ ਗਹਿਣੇ ਦਾ ਕਹਿੰਦੇ ਕਿਹੜਾ ਜੁੱਟ ਸਹੀ ਨਹੀਂ ਹੈ? ਕੈਂਠਾ ਤੇ ਹਾਰ, ਝੁਮਕੇ ਵਾਲੀਆਂ, ਮੁੰਦਰਾ ਕੋਕੇ ਜਾਂ ਚੂੜੀਆਂ ਗਜ਼ਨੀ। ਹੂੰ ਸਤਾਈ ਨੰਬਰ ਤੇ ਪਹੁੰਚ ਚੁੱਕੇ ਆ ਬਈ, ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਕੈਂਠਾ ਤੇ ਹਾਰ ਇਹ ਸਹੀ ਸੇਮ ਹੈ, ਝੁਮਕੇ ਵਾਲੀਆਂ ਕੰਨਾਂ ਦੇ ਹੋ ਗਏ, ਚੂੜੀਆਂ ਗਜ਼ਰੇ ਇਹ ਬਾਹਾਂ ਦੇ ਹੋ ਗਏ, ਪਰ ਜਿਹੜੀ ਮੁੰਦਰਾਂ ਤੇ ਕੋਕਾ ਹੈ, ਮੁੰਦਰਾਂ ਹੋ ਗਈਆਂ ਕੰਨ ਦੀਆਂ, ਪਰ ਜਿਹੜਾ ਕੋਕਾ ਗਾ ਉਹ ਨੱਕ ਦੇ, ਇਹਨਾਂ ਦਾ ਜੁੱਟ ਸਹੀ ਨਹੀਂ ਹੈ, ਠੀਕ ਹੈ ਬਈ। ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ। ਸੋ ਜਿਹਨਾਂ ਬੱਚਿਆਂ ਨੂੰ ਕਲਾਸ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰਨਾ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਜਰੂਰ ਕਰਿਓ ਬਈ, ਠੀਕ ਹੈ, ਤਾਂ ਕਿ ਜਿਹੜੀ ਤੁਹਾਡੀ ਸਟੱਡੀ ਹੈ ਹੋਰ ਵੀ ਵਧੀਆ ਢੰਗ ਨਾਲ ਹੋ ਸਕੇ। ਪੇਪਰ ਵਨ ਵਾਲਾ ਸਿਰਫ ਤੁਹਾਨੂੰ ਪੱਚੀ ਸੌ ਦੇ ਵਿੱਚ ਮਿਲ ਰਿਹਾ ਤੇ ਪੇਪਰ ਦੋ ਵਾਲਾ ਤੁਹਾਨੂੰ ਮਿਲ ਰਿਹਾ ਬਈ ਤਿੰਨ ਹਜ਼ਾਰ ਦੇ ਵਿੱਚ, ਠੀਕ ਹੈ। ਸੋ ਜਿੰਨੇ ਬੱਚੇ ਤੁਸੀਂ ਇੰਟਰਸਟਡ ਹੋ ਬਈ, ਸਾਨੂੰ ਸਾਡੇ ਨੰਬਰ ਤੇ ਤੁਸੀਂ ਕਿਸੇ ਵਕਤ ਵੀ ਫੋਨ ਕਰਕੇ ਪੁੱਛ ਸਕਦੇ ਹੋ, ਠੀਕ ਹੈ। ਹਰ ਇੱਕ ਚੀਜ਼ ਜਿਹੜੀ ਤੁਸੀਂ ਜਾਣਕਾਰੀ ਹੈ ਉਹ ਲੈ ਸਕਦੇ ਹੋ। ਸੋ ਜ਼ਿਆਦਾ ਤੋਂ ਜ਼ਿਆਦਾ ਬਈ ਤੁਸੀਂ ਹੁਣ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰਨ ਦੀ ਕੋਸ਼ਿਸ਼ ਕਰੋ। ਤੁਹਾਨੂੰ ਲਿੰਕ ਸ਼ੋ ਹੋ ਰਿਹਾ, ਠੀਕ ਹੈ, ਕਮੈਂਟ ਬਾਕਸ ਦੇ ਵਿੱਚ, ਕਿਉਂਕਿ WhatsApp ਤੇ ਰਾਜੇ ਕੋਈ ਕਮੀ ਚੱਲ ਰਹੀ ਹੈ, ਠੀਕ ਹੈ। ਉਹ ਪਹਿਲਾਂ ਇੱਕ ਵਾਰੀ ਸੋਲਵ ਹੋ ਚੁੱਕੀ ਸੀ, ਪਰ ਹੁਣ ਫੇਰ ਹੋ ਗਈ ਵੀ ਜਿੰਨੇ ਗਰੁੱਪ ਨੇ ਨਾ, ਉਹ ਗਰੁੱਪਾਂ ਦੇ ਵਿੱਚ ਜਿਹੜੀ ਲਿੰਕ ਆਪਾਂ ਸ਼ੇਅਰ ਕਰਦੇ ਨੇ ਕਲਾਸ ਦਾ, ਉਹ ਨਹੀਂ ਜਾ ਰਿਹਾ ਬੱਚਿਆਂ ਤੱਕ, ਹਨਾ। ਉਹ ਕਹਿੰਦੇ ਭਾਈ ਸਾਨੂੰ ਪਹਿਲਾਂ ਮੇਲ ਭੇਜੋ। ਮੇਲ ਵੀ ਭੇਜਤੀ ਸੀ, ਪਰ ਉਹਨਾਂ ਨੇ ਕੋਈ ਰਿਪਲਾਈ ਨਹੀਂ ਆਇਆ WhatsApp ਦੇ ਵੱਲੋਂ, ਠੀਕ ਹੈ। ਸੋ ਕੁਛ ਦਿਨਾਂ ਕਰਕੇ ਜਿਹੜੀ WhatsApp ਆ ਭਾਈ ਉਹਨੂੰ ਡਿਲੇ ਕਰ ਦਿਓ, ਠੀਕ, ਉਹ ਬੰਦ ਹੀ ਰਹੂਗਾ। ਸੋ ਜਿਹੜੇ ਤੁਹਾਨੂੰ ਲਿੰਕ ਨੇ ਉਹ ਟੈਲੀਗ੍ਰਾਮ ਰਾਹੀਂ ਹੀ ਮਿਲਦੇ ਰਹਿਣਗੇ, ਠੀਕ ਹੈ। ਸੋ ਵੱਧ ਤੋਂ ਵੱਧ ਬੱਚੇ ਟੈਲੀਗ੍ਰਾਮ ਨੂੰ ਜੁਆਇਨ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਕੋਈ ਵੀ ਆਪਾਂ ਕਲਾਸ ਪਾਉਂਦੇ, ਕੋਈ ਵੀ ਅਪਡੇਟ ਹੁੰਦੀ ਜਿਹੜੀ ਤੁਹਾਡੇ ਤੱਕ ਪਹੁੰਚਾਉਣੀ ਹੁੰਦੀ ਹੈ, ਉਹ ਹੁਣ ਤੁਹਾਨੂੰ ਟੈਲੀਗ੍ਰਾਮ ਦੇ ਰਾਹੀਂ ਹੀ ਮਿਲੂਗੀ, ਠੀਕ ਹੈ ਵੀ। ਸੋ ਧੰਨਵਾਦ ਬਈ। ਸੋ ਕਲਾਸ ਚੰਗੀ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਉਣਾ, ਠੀਕ ਹੈ ਬਈ। ਸੋ ਮਿਲਦੇ ਆ ਇੱਕ ਨਵੇਂ ਸੈਸ਼ਨ ਦੇ ਨਾਲ। ਹਾਂ, ਸੋ ਧੰਨਵਾਦ ਬਈ।